ਪਪੇ ਪਪੇ
ਪਾਣੀ ਦੀ ਬੋਤਲ ਤੰਗੀ ਹੈ।
ਪਪੇ, ਬੂਟਾ ਲੈ ਕੇ ਜਾਣਾ।
ਉਹ ਹਲੇ ਨਹੀਂ, ਹਲੇ ਲਾਵਾਂਗੇ ਜੀ। ਅਨਾਰ ਦਾ ਬੂਟਾ ਜਿਹੜਾ ਲਾਇਆ, ਉਹ ਤੇ ਲਾ ਲਈਏ।
ਮਾਰ
ਉਹਦੇ ਆ ਕਿਨਾਰੀ ਨਹੀਂ ਬਣ ਸਕਦੀ ਬੂਟੇ ਦੀ?
ਉਹਦੇ ਖਾ- ਉਹ ਕਰ ਉਹਦੇ ਤੇ ਪੌੜੀ ਲਾ ਕੇ ਖਾਇਆ ਕਰੀ ਨਾਲ। ਹਾਂ ਬਤਾ।
ਕਿਵੇਂ?
ਹਾਂ ਹਾਂ, ਮੋਹਣੀ ਲੈ ਮੋਹਣੀ ਨੂੰ।
ਅੱਛਾ,
ਆਪਾਂ ਹੌਲੀ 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 ਚੱਲਦੇ ਆਂ। ਜੱਪੂ, ਜੱਪੂ, ਕਿੱਥੇ ਚੱਲੇ ਆਪਾਂ?
ਗੋਰੇ।
ਗੋਰੇ ਕੋਲ ਨਹੀਂ। ਕਿੱਥੇ ਚੱਲੇ ਆ?
ਗੋਰੇ।
ਗੋਰੇ ਕੋਲ ਨਹੀਂ, ਆਪਾਂ ਪਾਣੀ ਲੈਣ ਚੱਲੇ ਆ।
ਪਾਣੀ।
ਹਾਂ, ਪਾਣੀ ਲੈ ਕੇ ਆਉਣਾ। ਪਾਣੀ ਵਿੱਚ ਮਾਰਾਂ ਡੀਕਾਂ, ਚੜ੍ਹਦੀ ਪਈ ਰੋਂ ਉਡੀਕਾਂ, ਰਾਂਝਣ ਮਿਲਵਾ ਦੇ ਰੱਬਾ, ਕਰੀ ਨਾ ਦੂਰ ਤਰੀਕਾਂ।
ਆਕਾ।
ਹੈਂ, ਕੀ ਆ ਗਿਆ? ਅੱਖ। ਹੁਣ ਇਹ ਕਹੂਗੀ, ਇਹ ਕਹੂਗੀ ਮੇਰਾ ਮੂੰਹ ਢੱਕ ਹੋਵੇ, ਹੱਥ ਪੱਟੀ ਜਾਂਦੀ। ਪੁੱਤ, ਚਲਾਊਂ ਕਾਹਦੇ ਨਾਲ ਮੈਂ? ਆ ਦੇਖੋ, ਕਹੂਗੀ ਮੇਰੇ ਅੱਖਾਂ ਢੱਕ ਲਾ ਲੈ। ਹਾਂ, ਚਲਾਊਂ ਕਾਹਦੇ ਨਾਲ ਮੈਂ? ਬਾਈਕ ਸਾਡਾ ਇੱਥੇ ਡਿੱਗਿਆ ਸੀ,
ਉਹ ਹਾਂਜੀ, ਕਿੱਥੇ ਡਿੱਗਿਆ ਸੀ?
ਉੱਥੇ ਚਲਾਈ ਨਾ, ਉੱਥੇ ਤੋਂ ਹੋ ਗਿਆ
ਬਾਈਕ ਗਿਰੀ ਸੀ ਇੱਥੇ।
ਲੱਗੂਗਾ ਹਜੇ।
ਬੱਸ ਆ ਰਹੀ ਹੈ, ਧਿਆਨ ਨਾਲ।
ਰੋਕ ਲਾ, ਖਾਣਾ ਦਾ ਖਾ ਲਾ। ਹੈਂ ਹੈ
ਬੰਦ ਨਹੀਂ ਕਰਨਾ ਮੋਟੇ ਬ੍ਰੈਡ ਦਾ ਬੰਦ। ਅਸੀਂ ਲੈਣਾ ਹੈ ਬਰਗਰ।
ਇਹ ਬਰਗਰ ਲੈਣ ਆਏ ਆ, ਫੂਲੇ ਵਾਲੇ ਖੜੇ ਆ ਭਾਈ। ਬਾਈ ਹੁਣਾਂ ਨਾਲ ਕਿੰਨੇ ਵਜੇ ਲਾ ਲੈਣੇ ਬਾਈ ਬੱਸ?
ਵੀਰੇ ਲਾ ਦਿੰਦੇ ਆ ਸਾਢੇ ਗਿਆਰਾਂ ਵਜੇ ਸੁਬਾਹ, ਮਾਰਨਿੰਗ ਟਾਈਮ।
ਠੀਕ ਹੈ,
ਹਾਂਜੀ
ਗਰਮੀਆਂ 'ਚ ਵੀ ਸਵੇਰੇ ਹੀ ਲਾਉਂਦੇ ਹੋ?
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ ਗਰਮੀਆਂ 'ਚ ਵੀ।
ਆਂਦਾ ਉਦੋਂ ਕਸਟਮਰ?
ਹਾਂਜੀ
ਗਰਮੀਆਂ 'ਚ ਕਸਟਮਰ ਆਂਦਾ?
ਲੈ ਹਾਂ, ਗਰਮੀਆਂ, ਹਾਂ ਹਾਂ ਹਾਂ,
ਹਾਂਜੀ ਹਾਂਜੀ ਕਸਟਮਰ ਤਾਂ ਜਿਹਨੇ ਖਾਣਾ ਜੀ ਉਹ ਤਾਂ ਖਾਂਦਾ ਹੀ ਕਸਟਮਰ ਆਉਂਦਾ ਹੀ ਆਉਂਦਾ ਜੀ।
ਅੱਛਾ,
ਜਿਵੇਂ ਤੂੰ ਪਾਣੀ ਲੈਣ ਆਈ, ਕਹਿੰਦੀ ਬਰਗਰ, ਪਹਿਲੇ ਕਹਿੰਦੀ ਬਰਗਰ ਖਾਣਾ ਮੈਂ।
ਹਾਂ ਹਾਂਜੀ ਹਾਂਜੀ
ਨਹੀਂ, ਗਰਮੀਆਂ 'ਚ ਹੈ ਨਾ ਕਿ ਜਿਵੇਂ ਹੋਣ ਕਰਕੇ ਖਾਂਦਾ ਨਹੀਂ, ਸ਼ਾਮ ਦੇ ਟਾਈਮ ਜ਼ਿਆਦਾ ਪਾ ਕੇ ਚੱਲਦਾ।
ਹਾਂਜੀ।
ਕੀ
ਕੋਲਡ ਡਰਿੰਕ ਕਹਿ ਰਹੀ, ਕੋਲਡ ਡਰਿੰਕ ਨਹੀਂ ਲੈਣੀ,
ਕੋਲਡ ਡਰਿੰਕ? ਪਤਾ ਬਿਮਾਰ ਹੋ ਜਾਏਗਾ।
ਬਰਗਰ ਖਾਣਾ।
ਆਵੇ ਆਵੇ, ਇੱਧਰ ਜਾ ਕੇ। ਹੈਲੋ ਜੱਪੂ।
ਜੱਪੂ ਇਹਦਾ ਟਾਈਟਲ ਵੀ ਅੱਜ ਰੱਖਿਆ ਜਾ ਸਕਦਾ ਹੈ ਨਾ ਕੋਈ।
ਕੀ?
ਬਰਗਰ ਖਾਣ ਤੋਂ ਮਨਾ ਕਰ ਸੀ, ਕਹਿੰਦੇ ਬਾਬਾ ਸੀ ਰੋਜ਼,
ਆਹਾਂ ਆਹਾਂ
ਹਨਾ? ਟਾਈਟਲ ਮਿਲ ਸਕਦਾ। ਇਹ ਬੋਲੀ ਬੋਲੀ
ਹੂੰ,
ਖਾਣਾ ਨਹੀਂ ਪੈ ਕਰਨਾ ਕੋਈ।
ਰਮਨ ਨੇ ਨਾ ਦੇਖਿਆ, ਜਿੱਦ ਕਰਕੇ ਨਾ ਅੱਜ ਬਰਗਰ ਕੀਤਾ, ਕਹਿੰਦੇ ਬਰਗਰ ਖਾਣਾ।
ਇਹ ਬੇਅੰਤ।
ਮੈਂ ਕਿਹਾ ਬਾਬਾ
ਜੱਪੂ, ਕੋਚੀ ਖਾਣੀ ਨਹੀਂ? ਖਾਣੇ ਗੰਦੇ ਹੋ। ਠੀਕ ਹੈ। ਉਹ ਲੈ, ਬਰਗਰਾਂ ਨੂੰ ਮੂੰਹ ਮਾਰਦੀ ਆ ਇਹ।
ਹੈਂ? ਉਹ ਮੰਮਾ ਪਾਣੀ ਭਰ ਰਹੀ ਆ। ਹੈਂ? ਬਸ, ਹਾਂ ਬਸ। ਝੂਟਾ ਝੂਟਾ ਲੈਣਾ ਬੱਸ ਤੇ? ਹੈਂ? ਮੈਂ ਇਹਨੂੰ ਕਹਿੰਦਾ, ਮੈਂ ਕਿਹਾ ਝੂਟਾ ਲੈਣਾ ਬੱਸ ਤੇ? ਲੈਣਾ ਝੂਟਾ ਬੱਸ ਤੇ? ਹੈਂ? ਕੀ ਬੇਅੰਤ ਚਾਚਾ ਤਾਇਆ ਉਹ ਚੱਟੇ ਹੋਏ ਪਏ ਮੇਰੇ, ਅੱਧੇ ਕੇ ਚੱਟੇ ਆ। ਬੇਅੰਤ ਇਧਰ ਮੇਰੇ ਨਾਲ ਜੱਗੋਂ ਤੇਰਵੀਂ ਕਰੀ ਜਾਂਦੀ ਕੁੜੀ, ਜੱਗੋਂ ਤੇਰਵੀਂ ਕਰੀ ਜਾਂਦੀ ਆ। ਕਹਿੰਦੀ ਕਹਿੰਦੀ ਉਹ ਚਾਚਾ। ਮੈਂ ਕਿਹਾ ਮੇਰੇ ਮੇਰੇ ਥੋੜੇ ਜਿਹੇ ਚੱਟੇ ਆ, ਉਹ ਤਾਇਆ।
ਕੀ ਖਾਣਾ ਹੈ?
ਕਹਿੰਦੀ ਚਾਚਾ ਤੈਨੂੰ ਜਾਣਦੀ ਆ ਨਾ। ਹਰ
ਕੀ ਖਾਣਾ ਹੈ? ਹੈ
ਦੱਸ ਹੁਣ ਕੀ ਖਾਣਾ? ਝਾਕਦੀ ਆ ਬੈਟਰ ਬੈਟਰ।
ਬਸ ਕੁਲਚਾ ਖਾਣਾ।
ਅੱਬਾ ਬੇਅੰਤ ਵੀ ਆ ਗਿਆ ਬਾਈ।
ਵੀਰ ਜੀ ਨੂੰ ਪਤਾ ਹੈ।
ਹੂੰ, ਔਰ ਜਪ ਨੂਰ ਨੂੰ ਗਾਂਹ ਕਰਾਂ ਥੋੜਾ ਜਿਹਾ ਮੈਂ।
ਅੱਗੇ ਹੋ ਜਾਓ ਹੈ,
ਜਪ ਨੂੰ ਗਾਂਹ ਨੂੰ ਹੋ ਕੇ ਬਹਿ ਜਾ ਪੁੱਤ। ਏ ਸ਼ਾਬਾ।
ਬੰਦ ਕਰ ਲਓ ਉਨੀ ਦੇਰ,
ਲੈ ਵੀ
ਜਗ੍ਹਾ ਘੱਟ ਪੈਂਦੀ ਹੈ।
ਹੈ
ਨਾਲ ਹੋ ਜਾ।
ਅੱਗੇ ਹੋ ਜਾਓ ਤੁਸੀਂ।
ਹੋਰ ਹੋਵਾ। ਇੱਕ ਉਹ ਵੀ ਬੱਸ ਖੜੀ ਹੈ ਤੇ ਅਸੀਂ ਇੱਥੋਂ ਖਾਂਦੇ ਨੇ, ਬਹੁਤ ਵਧੀਆ ਜਾਣੀ ਕਿ ਵੀਰਾ ਬਣਾਉਂਦਾ ਗਾ। ਜਦੋਂ ਵੀ ਆ ਕੇ ਮਹੀਨੇ ਪੰਦਰਾਂ ਦਿਨੀ ਅਸੀਂ ਬਾਈ ਕੋਲ ਹੀ ਖੜਦੇ ਹਾਂ। ਠੀਕ ਹੈ, ਸੁਭਾਅ ਵੀ ਵਧੀਆ ਬਾਈ ਦਾ।
ਨਹੀਂ ਨਹੀਂ ਤਾਂ ਹੁਣ ਤਾਂ ਕਾਫੀ ਟਾਈਮ ਬਾਅਦ ਹੀ ਆਏ ਆ, ਕਾਫੀ ਟਾਈਮ ਬਾਅਦ ਆਏ ਆ।
ਹਾਂ
ਉਦੋਂ ਕਦੋਂ ਲਿੱਤੀ ਸੀ?
ਹੈਂ, ਆਹ ਵੇ ਆਹ ਵੇ ਆ ਗਈ।
ਗਰਮੀਆਂ 'ਚ,
ਪੀਣੀ ਤਾਂ ਹੈ ਨਹੀਂ ਹੈ,
ਗਰਮੀਆਂ 'ਚ ਲਿੱਤੀ ਸੀ।
ਲੈ ਬੇਟਾ।
ਬੰਦ ਕਰ।
ਇਹਨੇ ਕਿਹੜਾ ਪੀਣੀ ਹੈ। ਇਹਨੂੰ ਇੱਕ ਬੱਸ ਦਿਖਾ ਤਾ ਵੀ ਠੰਡਾ ਤੈਨੂੰ ਲੈ ਤਾ।
ਹਾਂਜੀ
ਖਾਣੀ ਖੁਣੀ ਨਹੀਂ।
ਤੇ ਮੈਂ ਵੈਸੇ ਪਾਣੀ ਲੈਣ ਆਏ ਸੀਗਾ, ਦੇਖ ਲਓ ਪਾਣੀ ਵੀ ਕੋਲੇ ਆ, ਮੈਂ ਝੂਠ ਨਹੀਂ ਬੋਲਦਾ ਗਾ।
ਨਾਲ ਬਰਗਰ
ਨਾਲ ਬਰਗਰ ਆ। ਮੈਂ ਇਹਨੂੰ ਕਿਹਾ ਵੀ ਬਵਾਸੀਰ ਹੋ ਜੂ, ਰਹਿਣ ਦੇ ਤੂੰ।
ਅੱਗੇ ਫੇਮਸ ਹੋਈ ਜਾ ਰਹੇ ਸਾਰਾ ਬਾਬਾ ਸਿਰ ਦੇ ਨਾਮ ਤੇ।
ਤੇ ਹਾਂ, ਤੇ ਚਲੋ ਕਦੇ ਕਦੇ ਇਹਦਾ ਕੁਛ ਨਹੀਂ, ਕਦੇ ਕਦੇ ਇਹਦਾ ਚੱਲਦਾ।
ਹਾਂਜੀ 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 ਕਰਨਾ ਚਾਹੀਦਾ ਮੈਂ ਮਾੜਾ ਮੋਟਾ ਖਾਣਾ ਪੀਣਾ ਚਾਹੀਦਾ ਜੀ।
ਹਾਂ ਹਾਂ, ਕਦੇ ਕਦੇ ਚੱਲਦਾ ਨੈਟ ਦਾ। ਚਲੋ
ਮੇਰੇ ਤਾਂ ਹੌਸਲੇ ਨਾਲ ਖੁੱਲ ਜਾਂਦੇ ਨੇ।
ਤੂੰ ਵਧੀਆ ਹੁੰਦਾ ਤਾਂ ਕਰਕੇ ਮੈਂ ਤੁਹਾਡੇ ਕੋਲ ਹੀ ਖੜਦਾ।
ਹੁਣ ਬੰਦ ਕਰ ਲਓ, ਟਰਾਲੀ ਜਾ ਰਹੀ ਹੈ।
ਠੀਕ ਹੈ ਜੀ, thank you, thank you ਵੀਰੇ, ਮਿਹਰਬਾਨੀ, ਸ਼ੁਕਰੀਆ।
ਹਾਂ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਚਲੋ ਚੱਲੀਏ। ਬਰਗਰ ਮੇਰਾ ਠੰਡਾ ਨਾ ਕਰ ਦਿਓ।
ਬਾਕੀ ਬਾਈ ਹੁਣਾਂ ਦੀ ਸਫਾਈ ਸਫੂਈ ਵੀ ਵਾਧੂ ਹੁੰਦੀ ਆ।
ਹਾਂਜੀ ਹਾਂਜੀ ਵੀਰੇ, ਫੁੱਲ ਰੱਖਦੇ ਜੀ।
ਠੀਕ ਹੈ, ਜਿੱਥੇ ਸਫਾਈ ਆ ਉੱਥੇ ਖੁਦਾਈ ਆ, ਸਾਰਾ ਕੁਛ ਹੀ ਆ।
ਹਾਂਜੀ।
ਹੋਰ ਫਿਰ ਸੋਨੀ ਕਿੱਧਰ ਫਿਰਦਾ?
ਠੀਕ ਆ, ਵਧੀਆ। ਇੱਥੇ ਆਇਆ ਸੀਗਾ ਦਵਾਈ ਲੈਣ, ਹੋਰ ਸੁਣਾ? ਮਾੜਾ ਜਿਹਾ ਕੱਟੇ ਆ ਜੀ।
ਮਿੰਟ ਮਿੰਟ ਚੀਜ਼ ਕੋਈ ਰੋਕ ਕੇ ਲੈਣੀ ਹੈ ਨਾ।
ਹੂੰ ਹੂੰ ਰਮਨ ਨੇ ਬਰਗਰ ਲੈ ਕੇ ਤੇ ਹੁਣ ਕਹਿੰਦੀ ਮੈਂ ਖਾਣੇ ਆ ਤੜਕੇ ਗੋਭੀ ਵਾਲੇ ਪਰੌਠੇ।
ਉਹ ਗੋਭੀ ਦੇ ਪਰੌਂਠੇ
ਤੇ ਹੁਣ ਰਮਨ ਵਾਸਤੇ ਗੋਭੀ ਲਈ ਆ, ਤਾਜ਼ੀ ਗੋਭੀ ਆ।
ਸਰਦੀਆਂ ਦੇ ਵਿੱਚ ਤਾਂ ਬਣਦੇ ਹੀ ਆ। ਆਲਾ ਭੈਣੇ, ਆ ਲਓ,
thank you ਵੀਰੇ।
ਇਹ ਉਹ ਚ ਪਾ ਲਓ ਝੋਲੇ ਚ।
ਹਾਂ, ਝੋਲੇ ਚ ਪਾ ਦੇਣਾ।
ਉਹਨੂੰ ਮੈਂ ਕਿਹਾ ਸੀ
ਵਾਲੇ ਲਿਫਾਫੇ ਲਈ ਉਹ ਤੈਨੂੰ।
ਜਪਨੂਰ
ਟੰਗ ਲੋ ਯਾ ਨਹੀਂ ਪੈਂਦੀ ਤੇ ਤੁਹਾਡੇ ਤੇ।
ਹੁਣ ਕੱਲ ਨੂੰ ਮੈਂ ਆਪ ਜਾਊਂਗਾ।
ਅਸੀਂ ਬੈਠੇ ਆ ਗਲੀ 'ਚ, ਦੇਖ ਰਹੇ ਆ ਰੰਗ ਢੰਗ ਦੇਖੋ। ਤੇ
ਪਾਣੀ ਲੈ ਕੇ ਆ ਗਏ
ਪਾਣੀ ਲੈ ਕੇ ਆ ਗਏ ਸੀਗੇ, ਹੁਣੇ ਆਏ ਆ।
ਤੇ ਜੱਪੂ ਕਰ ਰਹੀ ਆਪਣਾ ਕੰਮ।
ਓਏ ਜਿੱਤੇ ਕੋਈ ਬੁਰਸ਼ ਹੈਗਾ
ਹਾਂਜੀ, ਕਿਹੜਾ
ਕਿਹੜਾ
ਛੋਟਾ ਜਿਹਾ ਵਾਲਾਂ ਵਾਲਾ, ਰੰਗ ਰੰਗ ਵਾਲਾ?
ਵਾਲਾ ਵਾਲਾ?
ਵਾਲਾਂ ਵਾਲਾ ਦੂਜਾ ਤਾਂ ਪਿਆ, ਵਾਲਾਂ ਵਾਲਾ ਕੋਠੇ ਤੇ ਪਿਆ, ਇੱਥੇ ਕਿਤੇ ਛੱਟਿਆ ਪਿਆ ਪਿਆ
ਤਾਂ ਕਿੱਥੇ? ਉੱਧਰ।
ਉਦੋਂ ਨੇ ਕਿੱਥੇ ਰੱਖੇ?
ਸੀਗਾ, ਪਤਾ ਨਹੀਂ ਕਿੱਥੇ ਉੱਪਰ ਹੀ ਪਿਆ।
ਉਦੋਂ ਪਤਾ ਨਹੀਂ ਲੱਭ ਰਹੇ ਸੀ
ਗੇਟ ਖੋਲ ਕੇ ਵੇਖੀ ਮਾੜਾ ਜਿਹਾ, ਸੋਫਿਆਂ ਦੇ ਕੋਲ ਤਾਂ ਨਹੀਂ? ਤੂੰ ਥੱਲੇ ਰੇ। ਹਾਂ, ਕੋਠੇ ਤੇ।
ਤੇ ਪਿੱਛੇ ਡਾਂਟ ਕਰ
ਜਪ ਨੂੰ ਕਿਵੇਂ ਜਾਗਦਾ ਏ ਬੱਪ ਨੂਰਿਆ। ਤੇ ਆਉਂਦੇ ਆਉਂਦੇ ਬੋਗੀ ਵੀ ਲਿਆਏ, ਗੋਭੀ ਵੀ ਲਿਆਏ।
ਬੋਗੀ।
ਤੇ
ਜਪਨੂਰ ਦੀ ਹਾਲਤ ਵੇਖੋ ਇਸ ਟਾਈਮ ਟੈਟ ਹੈ ਪੂਰੀ।
ਕੰਮ ਖਤਰੇ 'ਚ ਹੈ ਜਪਨੂਰ ਦਾ।
ਚਲੀਏ ਅੰਦਰ ਹੁਣ ਬਾਥਰੂਮ ਚ।
ਊਂ ਸੈੱਟ ਆ ਜਪਨੂਰ।
ਉਵੇਂ ਸਹੀ ਹੈ ਹੁਣ, ਵਾਹਿਗੁਰੂ ਦੀ ਮਿਹਰ ਨਾਲ।
ਹਾਂ, ਬਾਕੀ ਹੌਸਲਾ ਨਹੀਂ ਹਾਰਿਆ ਤੇ ਨਾ ਜਪਨੂਰ ਸਾਡਾ ਹਾਰੇ, ਕਿਉਂਕਿ ਸਾਡੀ ਬੇਟੀ ਹੈ। ਠੀਕ ਹੈ ਜੀ। ਤੇ ਹੌਸਲੇ 'ਚ ਆ ਪੂਰੀ, ਸਟਰੋਂਗ ਬੇਟੀ ਆ, ਸਟਰੋਂਗ।
ਸਟਰੋਂਗ ਹੈ, ਸਟਰੋਂਗ ਗਰਲ ਹੈ, ਸਟਰੋਂਗ ਗਰਲ ਹੈ।
ਠੀਕ ਹੈ, ਸਟਰੋਂਗ ਹੀ ਬਣਾਉਣਾ, ਚੰਗੇ ਸੰਸਕਾਰ ਦੇਣੇ ਆ। ਠੀਕ ਹੈ, ਤੇ ਜਿੰਨੇ ਵੀ ਹੋ ਸਕੇ ਤੇ ਆਲਤੂ ਫਾਲਤੂ ਖਾਣਿਆਂ ਤੋਂ ਪਰਹੇਜ਼ ਇਹਨੂੰ ਦੱਸਣਾ, ਜਿਵੇਂ ਪਿਓ ਕਰਦਾ ਉਵੇਂ ਇਹ ਕਰੂਗੀ। ਮੈਨੂੰ ਪਤਾ ਕਿਉਂਕਿ ਮੈਂ ਪਰਹੇਜ਼ ਰੱਖ ਕੇ ਚੱਲਦਾ, ਰਮਨ ਵੀ ਕਰਦੀ ਆ, ਰਮਨ ਤੰਗ ਚੱਕਦੀ ਆ ਮੇ ਮੇਰੇ ਨਹੀਂ ਵੀ ਮੇਰਾ ਨਾਂ ਨਹੀਂ ਲਿਆ।
ਹਾਂ, ਕਰਦੀ ਆ ਮੈਂ।
ਤੇ ਵੀ ਇਹ ਇਹ ਵੀ ਕਰਦੀ, ਕਿਉਂਕਿ ਹੁਣ ਕਿਉਂਕਿ ਜਿੱਥੇ ਬੰਦਾ ਨਾ ਕੁਛ ਕਰੇ, ਜਿਹੜਾ ਬੰਦਾ ਵੀ ਉਹ ਜਿਹਾ ਹੋਵੇ ਨਾ, ਫਿਰ ਉੱਥੇ ਚੱਲਦਾ ਹੁੰਦਾ ਗਾ ਸਾਰਾ ਕੁਛ ਹੀ।
ਮੈਂ ਬਹੁਤ ਘੱਟ ਗਈ।
ਅਤੇ ਇਸ ਕਰਕੇ ਮੈਂ ਨਹੀਂ ਖਾਂਦਾ ਅਤੇ ਰਮਨ ਨੂੰ ਰੋਕ ਟੋਕ ਕੀਤੀ ਵੀ ਹੈ ਮੇਰੀ। ਇਹ ਕਦੇ ਕਦੇ ਮਹੀਨੇ ਪੰਦਰਾਂ ਦਿਨੀ ਖਾ ਲੈਂਦੀ ਆ।
ਮਹੀਨੇ ਚ ਪੰਦਰਾਂ ਤਿੰਨ ਤਿੰਨ ਕੁ ਵਾਰੀ ਹੋਈ ਜਾਂਦਾ, ਪੰਦਰਾਂ ਦਿਨਾਂ ਬਾਅਦ ਤਿੰਨ ਵਾਰੀ, ਤਿੰਨ ਚਾਰ ਐਵੇਂ ਹੋ ਜਾਂਦਾ,
ਹਾਂ ਹਾਂ ਹਾਂ।
ਕਿਉਂਕਿ ਮੌਸਮ ਚੇਂਜ। ਕੀ ਹੋਇਆ?
ਮੌਸਮ ਚੇਂਜ ਤੇ ਜੀਭ ਐਂ ਕਰ ਹੀ ਆਉਂਦੀ ਹੈ ਬੱਸ ਵੇਖ ਕੇ ਰਮਨ ਦੀ।
ਗੋਲ।